ਤੇ ਬਾਦਲ ਜਦੋਂ ਉੱਥੇ ਜਾਂਦਾ, ਬਾਦਲ ਉਹਨਾਂ ਨੂੰ ਸਰੋਪੇ ਪੈਂਦੇ ਨੇ, ਉਹ ਕਿਉਂ ਪਾਏ ਜਾਂਦੇ ਨੇ? ਉਹਨਾਂ ਤੇ ਰੋਕ ਨਹੀਂ ਹੋਣੀ ਚਾਹੀਦੀ? ਇੰਦਰਾ ਗਾਂਧੀ ਹਰ ਇੱਕ ਨਾ ਅਟੈਕ ਕਰਦੀ, ਪਰ ਇਹਨਾਂ ਨੇ ਜ਼ਿਆਦਾ ਕੀ ਛੇਤੀ ਛੇਤੀ ਕਰੋ, ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਨੂੰ ਫੜ ਕੇ ਲੈ ਜਾਓ ਜਾਂ ਮਾਰ ਦਿਓ। ਉਹਨੂੰ ਮਰਜ਼ਾਦਾ ਨਹੀਂ ਪਤਾ ਹੈਗਾ ਜਿਹੜਾ ਉੱਥੇ ਹੈੱਡ ਗ੍ਰੰਥੀ ਲਾਇਆ ਵੀ ਇੱਥੇ ਕੀ ਕਾਨੂੰਨ ਆ, ਸਾਡਾ ਮਰਜ਼ਾਦਾ ਕੀ ਆ, ਅਸੀਂ ਕਿੱਥੇ ਸਰੋਪਾ ਪਾਉਣਾ ਜਾਂ ਨਹੀਂ ਪਾਉਣਾ, ਇਹ ਉਹਦੀ ਜ਼ਿੰਮੇਵਾਰੀ ਬਣਦੀ ਆ।
ਜਿਵੇਂ ਸਭ ਜਾਣਦੇ ਨੇ ਕਿ ਪੰਜਾਬ ਦੇ ਵਿੱਚ ਪਾਣੀ ਨੂੰ ਲੈ ਕੇ ਕਾਫੀ ਮੁਸੀਬਤ ਆਈ ਹੋਈ ਹੈ, ਬਹੁਤ ਸਾਰੇ ਥਾਵਾਂ ਤੇ ਕਾਫੀ ਭਾਰੀ ਨੁਕਸਾਨ ਹੋਇਆ ਹੈ। ਤੇ ਤੁਹਾਨੂੰ ਦੱਸ ਦਈਏ ਕਿ ਕਾਂਗਰਸ ਦੇ ਲੀਡਰ ਰਾਹੁਲ ਗਾਂਧੀ ਜੀ ਪੰਜਾਬ ਆਏ ਤੇ ਉੱਥੇ ਕੁਝ ਲੋਕਾਂ ਨੂੰ ਮਿਲੇ, ਪਰ ਕਈ ਥਾਵਾਂ ਤੇ ਯਾਨੀ ਉਹਨਾਂ ਨੂੰ ਜਾਣ ਵੀ ਨਹੀਂ ਦਿੱਤਾ ਗਿਆ। ਤੁਹਾਨੂੰ ਦੱਸ ਦਈਏ ਗੁਰਦੁਆਰਾ ਸਾਹਿਬ ਬੁੱਢਾ ਸਾਹਿਬ ਵਿੱਚ ਉਹਨਾਂ ਨੂੰ ਸਰੋਪਾ ਪਾ ਕੇ ਸਨਮਾਨਿਤ ਕੀਤਾ ਗਿਆ, ਪਰ ਉੱਥੋਂ ਹੀ ਵੱਡਾ ਵਿਵਾਦ ਖੜਾ ਹੋ ਜਾਂਦਾ ਹੈ। ਸੋ ਸਖਤ ਨੋਟਿਸ ਲਿੱਤਾ ਹੈ SGPC Gurdwara ਦੇ ਵਿੱਚ ਧਾਮੀ ਸਾਹਿਬ ਨੇ, ਉਸ ਤੇ ਹੀ ਆਪਾਂ ਗੱਲਬਾਤ ਕਰਾਂਗੇ। ਸੋ ਹੋਰ ਵੀ ਜੋ ਪੰਜਾਬ ਦੇ ਵਿੱਚ ਚੱਲ ਰਿਹਾ, ਉਸੇ ਤੇ ਚਰਚਾ ਰਹੇਗੀ। ਸਾਡੇ ਨਾਲ ਬਾਬਾ ਜੀ ਰਾਜਾ ਰਾਜ ਸਿੰਘ ਜੀ ਨੇ, ਸੋ ਸਵਾਗਤ ਕਰਦੇ ਹਾਂ ਬਾਬਾ ਜੀ, ਸਤਿ ਸ਼੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਕੀ ਕਹਿਣਾ ਚਾਹੁੰਦੇ ਹੋ ਕਿ ਤੁਸੀਂ ਕਿ ਜਿਸ ਤਰੀਕੇ ਦੇ ਨਾਲ ਸਾਰੇ ਹੁਣ ਰੌਲਾ ਪਿਆ ਹੋਇਆ, ਕਿਉਂਕਿ ਜੋ ਬਲੂ ਸਟਾਰ ਚੱਲਿਆ ਸੀ ਗਾਂਧੀ ਪਰਿਵਾਰ ਵੱਲੋਂ ਕਹਿੰਦੇ ਕਰਵਾਇਆ ਗਿਆ ਸੀ, ਤੇ ਕਹਿੰਦੇ ਨੇ ਕਿ ਜੋ ਉੱਥੇ ਉਹਨਾਂ ਨੂੰ ਸਰੋਪਾ ਪਾਇਆ ਗਿਆ, ਇੱਕ ਤਾਂ ਗਾਂਧੀ ਪਰਿਵਾਰ ਵੱਲੋਂ ਸੀ ਤੇ ਇੱਕ ਬਾਬਾ ਜੀ ਦੀ ਹਜ਼ੂਰੀ ਦੇ ਵਿੱਚ ਸਿਆਸੀ ਲੀਡਰ ਨੂੰ ਇਹ ਸਰੋਪਾ ਪਾਇਆ ਗਿਆ। ਕਿਤੇ ਨਾ ਕਿਤੇ ਹੁਣ ਵਿਵਾਦ ਖੜੇ ਹੋ ਰਹੇ ਨੇ।
ਦੇਖੋ, ਗੁਰੂ ਘਰਾਂ ਦੇ ਵਿੱਚ ਜੇ ਕੋਈ ਆਉਂਦਾ, ਨਿਮ ਕੇ ਆਉਂਦਾ, ਉਹਦਾ ਮਾਨ ਸਨਮਾਨ, ਜੇ ਉੱਥੇ ਕੋਈ ਉਹਨਾਂ ਦੀ ਹੈ ਸ਼੍ਰੋਮਣੀ ਕਮੇਟੀ ਤੇ ਕੋਈ ਰੋਕ ਲੱਗੀ ਹੋਈ ਆ, ਫਿਰ ਗਲਤ ਆ। ਜੇ ਉਹਨਾਂ ਰੋਕ ਲਾਈ ਹੋਈ ਆ, ਫਿਰ ਕਿਸੇ ਨੂੰ ਨਾ ਪਾਓ, ਇਕੱਲੇ ਰਾਹੁਲ ਗਾਂਧੀ ਨੂੰ ਕਿਉਂ? ਕੀ ਕਾਰਨ ਆ ਸਰੋਪਾ ਨਾ ਪਾਉਣ ਦਾ? ਜਾਂ ਇਦੋਂ ਪਹਿਲਾਂ ਵੱਡੇ ਹੋਰ ਵੀ ਪ੍ਰਧਾਨ ਮੰਤਰੀ ਵਰਗੇ ਜਿਹੜੇ ਆਉਂਦੇ ਰਹੇ ਨੇ ਇੱਥੇ, ਨਰਿੰਦਰ ਮੋਦੀ ਵਰਗੇ, ਜਦੋਂ ਇਹਨਾਂ ਦੀਆਂ ਸਰਕਾਰਾਂ ਸੀ, ਭੱਜ ਭੱਜ ਕੇ ਸਰੋਪੇ ਪਾਉਂਦੇ ਸੀ ਇਹ। ਉਹਨਾਂ ਵਾਸਤੇ ਕਾਨੂੰਨ ਹੋਰ ਆ, ਇਹਨਾਂ ਵਾਸਤੇ ਹੋਰ ਆ। ਦੇਖੋ, ਜਿਹਨੇ ਕੋਈ ਗੁਨਾਹ ਕੀਤਾ, ਕੋਈ ਵੀ ਆ, ਅਕਾਲ ਤਖਤ ਸਾਹਿਬ ਇੰਦਰਾ ਗਾਂਧੀ ਨੇ ਟੈਟੂ ਹਰੀਕਾਇਆ, ਸਿੰਘਾਂ ਨੇ ਉਹਨੂੰ ਖਤਮ ਕਰਤਾ, ਛੱਡੀ ਨਹੀਂ।
ਜੀ।
ਅਕਾਲ ਤਖਤ ਸਾਹਿਬ ਦਾ ਬਦਲਾ ਲਿਆ ਤੇ ਉਹ ਢਹਿ ਢੇਰੀ ਕਰਵਾਉਣ ਵਾਸਤੇ, ਅਕਾਲ ਤਖਤ ਸਾਹਿਬ ਤੇ ਅਟੈਕ ਕਰਾਉਣ ਵਾਸਤੇ ਚਿੱਠੀਆਂ ਕਿਹਨਾਂ ਨੇ ਲਿਖੀਆਂ? ਬਾਦਲ ਲਾਣੇ ਨੇ ਲਿਖੀਆਂ ਨਾ।
ਤੇ ਬਾਦਲ ਜਦੋਂ ਉੱਥੇ ਜਾਂਦਾ, ਬਾਦਲ ਕੇ ਉਹਨਾਂ ਨੂੰ ਸਰੋਪੇ ਪੈਂਦੇ ਨੇ, ਉਹ ਕਿਉਂ ਪਾਏ ਜਾਂਦੇ ਨੇ? ਉਹਨਾਂ ਤੇ ਰੋਕ ਨਹੀਂ ਹੋਣੀ ਚਾਹੀਦੀ? ਉਹਨਾਂ ਨੇ ਚਿੱਠੀਆਂ ਲਿਖੀਆਂ, ਹੱਥ ਖੜੇ ਕਰਕੇ ਨਿਕਲੇ, ਦਰਬਾਰ ਸਾਹਿਬ ਤੇ ਅਟੈਕ। ਅੱਜ ਵੀ ਚਿੱਠੀਆਂ ਪਈਆਂ ਨੇ, ਜੇ ਕਿਸੇ ਨੂੰ ਸ਼ੱਕ ਹੋਵੇ ਪੜ੍ਹ ਵੀ ਸਕਦਾ ਉਹ। ਮੀਡੀਆ ਦੇ ਵਿੱਚ ਵੀ ਤੁਰੀਆਂ ਫਿਰਦੀਆਂ ਨੇ ਉਹ, ਉੱਥੇ ਵੀ ਪਈਆਂ ਨੇ ਵੀ ਅਟੈਕ ਹੋਣਾ ਚਾਹੀਦਾ। ਸ਼ਮੂਲੀਅਤ ਰਹੀ ਇਹਨਾਂ ਦੀ ਦਰਬਾਰ ਸਾਹਿਬ ਢਹਾਉਣ ਵਾਲਿਆਂ ਦੀ। ਇੰਦਰਾ ਗਾਂਧੀ ਹਾਰੇ ਕੇ ਨਾ ਅਟੈਕ ਕਰਦੀ, ਪਰ ਇਹਨਾਂ ਨੇ ਜ਼ਿਆਦਾ ਕਿ ਛੇਤੀ ਛੇਤੀ ਕਰੋ, ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਨੂੰ ਫੜ ਕੇ ਲੈ ਜਾਓ ਜਾਂ ਮਾਰ ਦਿਓ। ਤੇ ਇਹਨਾਂ ਨੇ ਸ਼ਮੂਲੀਅਤ ਜ਼ਿਆਦਾ ਕੀਤੀ ਆ, ਇਹਨਾਂ ਨੂੰ ਵੀ ਸਰੋਪੇ ਪੈਣੇ ਬੰਦ ਹੋਣੇ ਚਾਹੀਦੇ। ਅਸੀਂ ਨਹੀਂ ਕਹਿੰਦੇ ਵੀ ਸਾਰਿਆਂ ਨੂੰ। ਦੇਖੋ, ਦਰਬਾਰ ਸਾਹਿਬ ਦੇ ਵਿੱਚ ਜੇ ਕੋਈ ਨਿੰਮ ਕੇ ਆਉਂਦਾ
ਜੀ,
ਉਹਦਾ ਸਤਿਕਾਰ ਇੱਕ ਸਪੈਸ਼ਲ ਬੰਦੇ ਦਾ ਨਹੀਂ ਹੋਣਾ ਚਾਹੀਦਾ, ਜਿਨ੍ਹਾਂ ਨੇ ਸਾਡੇ ਨਾਲ ਹਮਲੇ ਕੀਤੇ ਨੇ ਜਾਂ ਸਾਡੇ ਨਾਲ ਧੋਖੇ ਕੀਤੇ ਨੇ। ਕੋਈ ਵੀ ਆ, ਇੱਕ ਉਹਦਾ ਜਿਹੜਾ ਹੈ ਧਰਮ ਦੇ ਵਿੱਚ ਕਾਨੂੰਨ ਮਰਜ਼ਾਦਾ ਵੀ ਆਹ ਸ਼ਖਸ ਨੂੰ ਨਹੀਂ ਸਰੋਪਾ ਦਿੱਤਾ ਜਾਊਗਾ।
ਜੀ।
ਇਹ ਆਪ ਪਾ ਦਿੰਦੇ ਨੇ, ਦੂਜਿਆਂ ਤੇ ਫਿਰ ਰੌਲਾ ਪਾਉਂਦੇ ਫਿਰਦੇ ਨੇ। ਆਪ ਤਾਂ ਪਾਉਂਦੇ ਨੇ, ਦੂਜਿਆਂ ਤੇ ਰੌਲਾ ਪਾ ਦਿੰਦੇ ਨੇ। ਤੇ ਇਹਨਾਂ ਇਹ ਗਦਾਰ ਨਹੀਂ ਵੱਡੇ ਬਾਦਲ ਕਲਾਣਾ, ਇਹ ਵੀ ਗਦਾਰ ਹੀ ਆ। ਇਹਨਾਂ ਤੇ ਕਿਉਂ ਪੈਂਦੇ ਨੇ ਸਰੋਪੇ? ਇਹਨਾਂ ਦੇ ਵੀ ਬੰਦ ਹੋਣੇ ਚਾਹੀਦੇ ਨੇ।
ਤੁਹਾਨੂੰ ਕੀ ਲੱਗਦਾ ਕਿ ਇਸ ਤੇ ਸਿਆਸਤ ਖੇਡੀ ਜਾ ਰਹੀ ਹੈ, ਯਾਨੀ ਵਿਵਾਦ ਕਾਹਦਾ ਕਿ ਉਹ ਰਾਹੁਲ ਯਾਨੀ ਗਾਂਧੀ ਪਰਿਵਾਰ ਚੋਂ ਨਾ, ਜਾਂ ਤਾਂ ਫਿਰ ਜਿੱਦਾਂ ਕਹਿੰਦੇ ਨੇ ਕਿ ਗੁਰੂ ਜੀ ਦੇ ਯਾਨੀ ਉੱਥੇ ਬੀੜ ਸਾਹਿਬ ਪਈ ਸੀ, ਉੱਥੇ ਯਾਨੀ ਗੁਰੂ ਜੀ ਦੀ ਹਜ਼ੂਰੀ ਦੇ ਵਿੱਚ ਨਹੀਂ ਕਹਿੰਦੇ ਸਰੋਪਾ, ਸੱਜੇ ਖੱਬੇ ਪਾ ਲੈਣਾ ਚਾਹੀਦਾ ਸੀ।
ਪਾ ਦਿੰਦੇ ਸੱਜੇ, ਉਹ ਤਾਂ ਹੁਣ ਸਾਰਿਆਂ ਵਾਸਤੇ ਇੱਕੋ ਹੀ ਨਾ ਪਾਉਂਦੇ। ਹੁਣ ਜਿਹੜਾ ਉੱਥੇ ਹੈੱਡ ਗ੍ਰੰਥੀ ਲਾਇਆ ਹੋਇਆ ਜਾਂ ਜਿਹਨੇ ਸਰੋਪਾ ਪਾਇਆ, ਉਹਨੂੰ ਚਾਹੀਦਾ ਸੀ ਵੀ ਮੈਂ ਗੁਰੂ ਘਰ ਦੀ ਮਰਜ਼ਾਦਾ ਨੂੰ ਬਰਕਰਾਰ ਰੱਖਾਂ। ਉਹਨੂੰ ਮਰਜ਼ਾਦਾ ਨਹੀਂ ਪਤਾ ਹੈਗਾ ਜਿਹੜਾ ਉੱਥੇ ਹੈੱਡ ਗ੍ਰੰਥੀ ਲਾਇਆ ਵੀ ਇੱਥੇ ਕੀ ਕਾਨੂੰਨ ਆ, ਸਾਡਾ ਮਰਜ਼ਾਦਾ ਕੀ ਆ, ਅਸੀਂ ਕਿੱਥੇ ਸਰੋਪਾ ਪਾਉਣਾ ਜਾਂ ਨਹੀਂ ਪਾਉਣਾ, ਇਹ ਉਹਦੀ ਜ਼ਿੰਮੇਵਾਰੀ ਬਣਦੀ ਆ। ਬਾਅਦ ਚ ਵਿਵਾਦ ਜਾਣ ਕੇ ਖੜਾ ਕਰ ਦਿੰਦੇ ਨੇ ਵੀ ਉਹ ਕਾਂਗਰਸ ਦਾ, ਉਹ ਆ ਫਲਾਣ ਢਿਮਕਾ। ਤੇ ਇਹ ਮਰਜ਼ਾਦਾ ਦੇ ਵਿੱਚ ਜਿਹੜੀ ਹੈਗੀ ਉੱਥੇ ਦੇ ਕਾਨੂੰਨ ਲਾਗੂ ਹੋਣੇ ਚਾਹੀਦੇ ਨੇ, ਹੋਰਾਂ ਵਾਸਤੇ ਅਲੱਗ ਨੇ ਜਿਹੜੇ, ਸਾਰਿਆਂ ਵਾਸਤੇ ਕੋਈ ਕਾਨੂੰਨ ਹੋਣਾ ਚਾਹੀਦਾ ਵੀ ਇੱਥੇ ਇਹਨੂੰ ਸਰੋਪਾ ਨਹੀਂ ਪਾਉਣਾ, ਕਿਸੇ ਵੀ ਲੀਡਰ ਨੂੰ ਨਹੀਂ ਪਾਉਣਾ ਚਾਹੀਦਾ ਸਰੋਪਾ
ਜੀ।
ਜਿਹੜੀ ਕੋਈ ਧਾਰਮਿਕ ਸ਼ਖਸੀਅਤ ਆ, ਪੰਥ ਪ੍ਰਮਾਣਿਤ ਆ, ਪੰਥ ਦੀ ਗੱਲ ਕਰਦੀ ਆ, ਉਹਨੂੰ ਸਰੋਪੇ ਪੈਣੇ ਚਾਹੀਦੇ ਨੇ। ਜਿਹੜੇ ਪੰਥ ਦੇ ਦੋਖੀ ਨੇ, ਗੁਨਾਹਗਾਰ ਨੇ, ਬਾਦਲ ਕੇ ਲਾਣੇ ਨੇ, ਚਾਹੇ ਉਹ ਕਾਂਗਰਸ ਹੈ ਚਾਹੇ ਉਹ ਭਾਜਪਾ ਵਾਲੇ ਨੇ, ਇਹਨਾਂ ਨੂੰ ਕਾਹਦੇ ਸਰੋਪੇ? ਇਹਨਾਂ ਨੂੰ ਕਾਹਦੇ ਸਰੋਪੇ? ਇਹਨਾਂ ਨੂੰ ਬਿਲਕੁਲ ਕਿਸੇ ਨੂੰ ਨਹੀਂ ਸਰੋਪਾ ਪਾਉਣਾ ਚਾਹੀਦਾ। ਤੇ ਬਾਕੀ ਪੰਥ ਸਾਰਾ ਕੁਝ ਜਾਣਦਾ ਹੀ ਆ, ਸਭ ਨੂੰ ਪਤਾ ਵੀ ਕੀ ਗੱਲਬਾਤ ਆ।
ਹੁਣ ਕਹਿੰਦੇ ਕਿ ਸਖਤ ਨੋਟਿਸ ਲਿੱਤਾ ਗਿਆ ਹੈ ਧਾਮੀ ਜੀ ਵੱਲੋਂ, ਕਹਿੰਦੇ ਕਿ ਹੁਣ ਕਾਰਵਾਈ ਹੋਏਗੀ ਜਿਹੜੇ ਉੱਥੇ ਦੇ ਗ੍ਰੰਥੀ ਸਾਹਿਬ ਨੇ ਜਾਂ ਜਿਹੜੇ ਉੱਥੇ ਜਿਨ੍ਹਾਂ ਨੇ ਸਰੋਪਾ ਪਾਇਆ ਉਹਨਾਂ ਤੇ।
ਚਲੋ ਇਹ ਤਾਂ ਇਹਨਾਂ ਦਾ ਜਿਹੜੀ ਹੈਗੀ ਪਰੰਪਰਾ, ਜੋ ਇਹਨਾਂ ਦਾ ਲਿਖਿਆ ਸ਼੍ਰੋਮਣੀ ਕਮੇਟੀ ਦਾ ਜਿਹੜਾ ਗਜਟ ਆ, ਜੋ ਵੀ ਇਹਨਾਂ ਦੇ ਵਿੱਚ ਲਿਖਤ ਲਿਖਾਈ ਹੋਈ, ਕਾਨੂੰਨ ਬਣਾਇਆ ਹੋਇਆ ਇਹਨਾਂ ਨੇ, ਉਹਦੇ ਮੁਤਾਬਕ ਹੋਊਗਾ ਤਾਂ ਕਰਨਗੇ।
ਉਹ ਤਾਂ ਕਰਨਗੇ ਹੀ। ਉਹ ਤਾਂ ਇਹਨਾਂ ਦਾ ਸਾਰਾ ਇਹ ਡਰਾਮੇ ਕਰਦੇ ਰਹਿੰਦੇ ਨੇ। ਜੇ ਕੋਈ ਹੋਰ ਆ ਜੇ ਫਿਰ ਡਰਾਮੇ ਹੋ ਜਾਂਦੇ ਨੇ। ਅੱਜ ਕੋਈ ਅਡਵਾਨੀ ਆਉਂਦਾ, ਅਡਵਾਨੀ ਨੇ ਕਿਹਾ ਸੀ ਮਾਈ ਆਫ, ਉਹਦੀ ਕਿਤਾਬ ਆ, ਉਹਦੇ ਵਿੱਚ ਲਿਖਿਆ ਅਡਾਨੀ ਕਿਹੜਾ ਸੀ ਉਹ ਅਡਵਾਨੀ, ਉਹਦੇ ਵਿੱਚ ਲਿਖਿਆ ਵੀ ਅਸੀਂ ਉਹਨਾਂ ਨੇ ਲੱਡੂ ਵੀ ਵੰਡੇ ਤੇ ਅਸੀਂ ਇੰਦਰਾ ਗਾਂਧੀ ਨੂੰ ਦੁਰਗਾ ਦਾ ਖਿਤਾਬ ਦਿੱਤਾ ਸੀਗਾ, ਤੇ ਉੱਥੇ ਜਦੋਂ ਅਡਵਾਨੀ ਆਇਆ ਸੀ ਉਹਦੇ ਸਰੋਪਾ ਨਹੀਂ ਪਾਏ ਨੇ। ਉਦੋਂ ਜਿਹੜਾ ਇਹ ਉਦੋਂ ਰੌਲਾ ਨਹੀਂ ਪਿਆ, ਉਹਦੇ ਵੀ ਤਾਂ ਸਰੋਪਾ ਪਾਇਆ ਹੀ ਆ, ਉਹਨਾਂ ਨੇ ਵੀ ਕਿਹਾ ਸੀ। ਬਸ ਇਹ ਆ ਗੱਲ ਇੱਕ ਇਹਨਾਂ ਨੇ ਜਾਣਬੁੱਝ ਕੇ ਜਿਹੜਾ ਹੈਗਾ ਵਿਵਾਦ ਖੜਾ ਕਰਨਾ ਹੁੰਦਾ। ਬਾਕੀ ਜਿਹੜਾ ਸਰੋਪਾ ਪਾ ਗਿਆ ਹੁਣ ਉਹਦੀ ਸ਼ਰਮਤ ਆ ਜੂਗੀ। ਅਸਲ ਫੈਸਲੇ ਤਾਂ ਜਦੋਂ ਗੁਰੂ ਕਾ ਖਾਲਸਾ ਪੰਥ ਬੈਠੂਗਾ ਨਾ, ਇਹ ਤਾਂ ਸਾਰੇ ਇੱਕ ਦੂਜੇ ਨਾਲ ਰਲੇ ਹੋਏ ਨੇ, ਸਿਆਸੀ ਸਟੰਟ ਆ, ਸਾਰਾ ਕੁਝ ਸਿਆਸੀ ਸਟੰਟ ਹੁੰਦੇ ਨੇ ਇਹ। ਤੇ ਜਦੋਂ ਭਾਈ ਜਗਤਾਰ ਸਿੰਘ ਵਰਗੇ ਜਥੇਦਾਰ ਉੱਥੇ ਬੈਠ ਗਏ, ਪੰਥ ਦੇ ਹੱਥਾਂ ਦੇ ਵਿੱਚ ਸ਼੍ਰੋਮਣੀ ਕਮੇਟੀ ਆ ਗਈ, ਅਸਲ ਮੁੱਦਾ ਤਾਂ ਉਦੋਂ ਚੱਲਣਾ। ਹੁਣ ਤਾਂ ਇਹ ਸਾਰੇ ਪ੍ਰਾਪੋਗੰਡੇ ਨੇ, ਹੁਣ ਤਾਂ ਸਾਰਾ ਕੁਝ ਹੀ ਇਹ ਇਹਨਾਂ ਦੇ ਡਰਾਮੇਬਾਜ਼ੀ ਆ, ਇੱਕ ਦੂਜੇ ਨਾਲ ਲੱਗਦੇ ਨੇ, ਵੋਟਾਂ ਦੀ ਰਾਜਨੀਤੀ ਆ। ਉਹ ਰਾਜਨੀਤੀ ਵਿੱਚ ਵੀ ਕਰਦੇ ਨੇ, ਉਹ ਗੁਰੂ ਘਰਾਂ ਦੇ ਵਿੱਚ ਵੀ ਕਰੀ ਜਾਂਦੇ ਨੇ।
ਸਹੀ ਗੱਲ ਹੈ ਜੀ। ਅੱਛਾ, ਕਿਸ ਤਰ੍ਹਾਂ ਦੇਖਦੇ ਹੋ ਕਿ ਜਿਹੜਾ ਹੁਣ 5 ਸਾਲ ਦਾ ਬੱਚੇ ਦੇ ਨਾਲ ਜੋ ਵੀ ਹੋਇਆ, ਹੁਣ ਜਿੱਦਾਂ ਅੰਮ੍ਰਿਤਪਾਲ ਵੀ ਯਾਨੀ ਮੂਹਰੇ ਆ ਗਏ, ਉਹਨਾਂ ਨੇ ਕਿਹਾ ਕਿ ਅਸੀਂ ਸੋਧਾ ਲਾਵਾਂਗੇ, ਜੋ ਇਹਨੂੰ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ ਕਿ ਅੱਜ ਪੂਰਾ ਪੰਜਾਬ ਉਸ ਬੱਚੇ ਦੇ ਹੱਕ ਦੇ ਲਈ ਖੜਾ ਹੈ ਔਰ ਕੈਂਡਲ ਮਾਰਚ ਵੀ ਕੱਢੇ ਜਾ ਰਹੇ ਨੇ, ਕਈ ਥਾਵਾਂ ਤੇ ਮੋਰਚੇ ਲੱਗੇ ਹੋਏ ਨੇ, ਕਹਿੰਦੇ ਨੇ ਕਿ ਸਖਤ ਤੋਂ ਸਖਤ ਯਾਨੀ ਜਲਦੀ ਸਜ਼ਾ ਹੋਣੀ ਚਾਹੀਦੀ ਹੈ, ਫਾਂਸੀ ਦੀ ਸਜ਼ਾ।
ਉਹ ਤਾਂ ਹੋਣੀ ਚਾਹੀਦੀ ਆ। ਉਹ ਬੱਚੇ ਦਾ ਕੀ ਕਸੂਰ ਸੀਗਾ? 5 ਸਾਲਾਂ ਦਾ ਮਾਸੂਮ, ਜਿਹਨੂੰ ਹਜੇ ਬੋਲਣਾ ਵੀ ਨਹੀਂ ਆਉਂਦਾ, ਉਹਦੇ ਨਾਲ ਇੰਨਾ ਘਿਨਾਉਣਾ ਕੰਮ ਕਰਕੇ ਉਹਨੂੰ ਮਾਰ ਦੇਣਾ, ਇਹ ਕਿੱਥੋਂ ਦੀ ਗੱਲ ਆ? ਤੇ ਰੌਲਾ ਤਾਂ ਪੈਣਾ ਸੀ ਸੁਭਾਵਿਕ ਹੀ। ਇਸ ਕਰਕੇ ਅਸੀਂ ਪਰਿਵਾਰ ਦੇ ਨਾਲ ਹਮਦਰਦ, ਸਾਡੇ ਉੱਥੇ ਨਿਹੰਗ ਸਿੰਘ ਨੇ, ਭਾਈ ਗੁਰਪ੍ਰੀਤ ਸਿੰਘ ਹੋਣੀ ਜਥੇਦਾਰ, ਉਹ ਸਾਰੇ ਉਹਨਾਂ ਨੇ ਉਸ ਮੁੱਦੇ ਦੇ ਉੱਤੇ ਜਿਹੜਾ ਚੱਲਦੇ ਨੇ ਉਹ। ਜਦੋਂ ਉੱਥੇ ਕਿ ਹੁਣ ਵੱਡਾ ਇਕੱਠ ਹੋਊਗਾ, ਹੁਣ ਪੰਜਾਬ ਦੇ ਲੋਕਾਂ ਦੇ ਵਿੱਚ ਰੋਸ ਹੈ ਵੀ ਇੱਥੇ ਇਹਨਾਂ ਨੂੰ ਅਸੀਂ ਵੋਟਾਂ ਬਣਾ ਕੇ ਦੇ ਦਿੱਤੀਆਂ, ਕੰਮ ਕਰਨ ਆਏ ਸੀ, ਕੰਮ ਤੱਕ ਮਤਲਬ ਰੱਖਦੇ, ਪਰ ਸਾਡੀ ਜਿਹੜੀ ਸਰਕਾਰ ਆ ਨਾ ਜੀ, ਜਿਹੜੇ ਸਾਡੇ ਟੁਕੜਬੋਚ ਬੰਦੇ ਨੇ ਸਿਆਸੀ, ਚਾਹੇ ਕਿਸੇ ਵੀ ਪਾਰਟੀ ਨੇ, ਬਾਦਲ ਕੇ ਹੋ ਗਏ, ਕਾਂਗਰਸ ਹੋ ਗਈ, ਇਹ ਆਪ ਵਾਲੇ ਹੋ ਗਏ, ਭਾਜਪਾ ਵਾਲੇ ਹੋ ਗਏ, ਇਹਨਾਂ ਸਿਰਫ ਵੋਟਾਂ ਦੀ ਖਾਤਰ ਇਹਨਾਂ ਨੂੰ ਸਾਰਿਆਂ ਤੋਂ, ਕਾਂਗਰਸ ਤੋਂ, ਭਾਜਪਾ ਤੋਂ, ਆਪ ਤੋਂ, ਬਾਦਲ ਕਿਆਂ ਤੋਂ ਲੋਕਾਂ ਦਾ ਮੋਹ ਭੰਗ ਹੋ ਗਿਆ। ਹੁਣ ਉਹ ਇਹਨਾਂ ਨੂੰ ਲੋਕ ਚਾਹੁੰਦੇ ਕੋਈ ਨਹੀਂ ਕਿਸੇ ਨੂੰ ਵੀ। ਹੁਣ ਇਹ ਭਈਆਂ ਦੀਆਂ ਵੋਟਾਂ ਬਣਾਈ ਜਾਂਦੇ ਨੇ ਇੱਥੇ ਜਿੱਤਣ ਵਾਸਤੇ।
ਤੁਹਾਨੂੰ ਕੀ ਲੱਗਦਾ ਕਿ ਜਿਸ ਤਰੀਕੇ ਦੇ ਨਾਲ ਉਹਨਾਂ ਦੀ ਲਗਾਤਾਰ ਵੋਟਾਂ ਬਣ ਰਹੀਆਂ ਨੇ, ਆਧਾਰ ਕਾਰਡ ਯਾਨੀ ਬਣ ਰਹੇ ਨੇ, ਹੁਣ ਬਾਅਦ ਦੇ ਵਿੱਚ ਹੁਣ ਇਹ ਨਾਅਰਾ ਵੀ ਬਣਾ ਦਿੱਤਾ, ਪੰਜਾਬ ਬਚਾਓ, ਭਈਏ ਭਜਾਓ, ਯਾਨੀ ਪ੍ਰਵਾਸੀ ਭਜਾਓ। ਤੁਹਾਨੂੰ ਕੀ ਲੱਗਦਾ ਹੈ ਕਿ ਕਈ ਪਿੰਡਾਂ ਦੇ ਵਿੱਚ ਮਤੇ ਵੀ ਪਾਏ ਗਏ ਨੇ ਕਿ ਇਹ ਇੱਥੇ ਨਹੀਂ ਹੋਣਾ ਚਾਹੀਦਾ, ਅਗਰ ਉਧਰੋਂ ਵੀ ਇਹੀ ਚੀਜ਼ਾਂ ਹੁੰਦੀਆਂ ਨੇ, ਕਿਉਂਕਿ ਆਪਣੇ ਪੰਜਾਬੀ ਵੀ ਯੂਪੀ ਬਿਹਾਰ ਦੇ ਵਿੱਚ ਵਸਦੇ ਨੇ, ਬਾਹਰਲੇ ਦੇਸ਼ਾਂ ਦੇ ਵਿੱਚ ਹੈ, ਤੁਹਾਨੂੰ ਕੀ ਲੱਗਦਾ ਹੈ ਕਿ ਇਹ ਚੀਜ਼ ਦਾ ਨਤੀਜਾ ਕੀ ਨਿਕਲ ਸਕਦਾ ਅੱਗੇ?
ਕੁਛ ਨਹੀਂ ਨਿਕਲਦਾ ਹੁੰਦਾ ਨਤੀਜਾ, ਨਿਕਲਣਾ ਲੁਕਾਉਣਾ ਹੁੰਦਾ। ਇਹਦਾ ਸਿਆਸੀ ਲੋਕਾਂ ਦੇ ਸਟੰਟ ਬਣਾਏ ਹੋਏ ਨੇ, ਸਿਆਸੀ ਡਰਾਮੇ ਖੇਡੇ ਜਾ ਰਹੇ ਨੇ। ਜਿਹਦੀ ਧਰਤੀ ਹੈ ਉਸਨੇ ਰਹਿਣਾ। ਜਦੋਂ ਸਾਨੂੰ ਨਹੀਂ ਕਿਸੇ ਸੂਬੇ ਦੇ ਵਿੱਚ ਇਹ ਹੈਗਾ ਵੀ ਅਸੀਂ ਉੱਥੇ ਜਾ ਕੇ ਜ਼ਮੀਨ ਲੈ ਸਕੀਏ, ਅਸੀਂ ਪਲਾਟ ਖਰੀਦ ਸਕੀਏ, ਫਿਰ ਇਹਨਾਂ ਨੂੰ ਕੀ ਹੱਕ ਦਿੱਤਾ? ਤਾਮਿਲਨਾਡੂ ਦੇ ਵਿੱਚ ਪਿੱਛੇ ਦੇਖੇ ਨਾ, ਉੱਥੇ ਮਮਤਾ ਬਨਰਜੀ ਦੀ ਉਹ ਪਤਾ ਨਹੀਂ ਕਿੱਥੇ ਪੱਛਮੀ ਬੰਗਾਲ ਤੇ ਤਾਮਿਲਨਾਡੂ ਦੇ ਵਿੱਚ ਜਿਹੜੀ ਸਰਕਾਰ ਆ, ਤਾਮਲਾਂ ਨੇ ਉਹ ਭਈਆਂ ਨੂੰ ਕੁੱਟ-ਕੁੱਟ ਕੇ ਭਜਾਇਆ, ਦੇਖਿਆ ਸੀ ਨਾ ਪਿਛਲੇ ਸਾਲ 2 ਸਾਲ ਦੀ ਗੱਲ ਆ ਦੁਕਾਨਾਂ ਵੀ ਛੱਡਦੇ ਵੀ ਨਿਕਲ ਜਾਓ, ਜਿਹੜਾ ਤਾਮਿਲ ਬੋਲੂ ਉਹੀ ਰਹਿ ਸਕਦਾ।
ਜੀ।
ਤੇ ਉਹਨਾਂ ਦਾ ਕੋਈ ਐਕਸ਼ਨ ਹੋਇਆ ਨਹੀਂ ਹੈਗਾ। ਜਦੋਂ ਪੰਜਾਬ ਦੀ ਗੱਲ ਆਉਂਦੀ ਫਿਰ ਅਸੀਂ ਸਾਡੇ ਤੇ ਐਕਸ਼ਨ ਹੋ ਜੂ ਜੀ। ਆ ਕੋਈ ਦੇਖੋ, ਸਾਡੇ ਪੰਜਾਬ ਦੇ ਬੰਦੇ ਜਿਹੜੇ ਪੂਰੇ ਵਰਲਡ ਦੇ ਵਿੱਚ ਬੈਠੇ ਨੇ, ਸਾਰੇ ਪੂਰੇ ਵਰਲਡ ਪੰਜਾਬੀਆਂ ਜਿਹੜੇ ਪੰਜਾਬ ਦੇ ਲੋਕਾਂ ਬਹਾਦਰ ਨੇ, ਉਹ ਘਿਨਾਉਣੇ ਕੰਮ ਨਹੀਂ ਕਰਦੇ ਉਹਨਾਂ ਦੀ। ਇਹ ਭਾਰਤ ਸਾਡਾ, ਇਹ ਪੰਜਾਬ ਦੇ ਸਿਰ ਤੇ ਇਹਦੀ ਹੋਂਦ ਬਰਕਰਾਰ ਆ ਭਾਰਤ ਦੇਸ਼ ਦੀ।
ਜੀ।
ਜੇ ਪੰਜਾਬ ਨਾ ਹੋਵੇ, ਜੇ ਪੰਜਾਬੀ ਨਾ ਹੋਣ, ਬਾਰਡਰਾਂ ਦੇ ਉੱਤੇ ਨਾ ਲੜਨ, ਇਹ ਭਾਰਤ ਵਾਲਿਆਂ ਨੂੰ ਤਾਂ ਜਿਹੜੇ ਚਾਈਨਾ ਵਾਲੇ ਨੇ ਜਾਂ ਪਾਕਿਸਤਾਨ ਵਾਲਿਆਂ ਨੇ ਹੱਥ ਨੂੰ ਫੜ ਲੈਣਗੇ ਅਫਗਾਨਿਸਤਾਨ ਤੋਂ ਆ ਕੇ। ਇਹਨਾਂ ਦੀ ਕੋਈ ਔਕਾਤ ਨਹੀਂ ਭਾਰਤ ਵਾਲੇ ਵਾਸੀਆਂ ਦੀ, ਕੋਈ ਔਕਾਤ ਨਹੀਂ ਹੈਗੀ ਇਹਨਾਂ ਦੀ ਲੜਨ ਦੀ ਉਹਨਾਂ ਨਾਲ। ਜਿਹੜੇ RSS ਵਾਲੇ ਨੇ, ਜਿਹੜੇ ਇਹ ਲੜ ਨਹੀਂ ਸਕਦੇ, ਸਿਰਫ ਬਾਰਡਰਾਂ ਦੇ ਸਿੱਖ ਨੇ। ਜੇ ਇਹਨਾਂ ਨੂੰ ਇਹ ਲੱਗਦਾ ਵੀ ਹਾਂ ਹੈਗੇ ਆ, ਫਿਰ ਸਿੱਖ ਫੌਜਾਂ ਬਾਰਡਰਾਂ ਤੋਂ ਹਟਾ ਲੈਣ, ਪਤਾ ਲੱਗ ਜੂਗਾ ਵੀ ਕੀ ਭਾਅ ਵਿਕਦੀ ਆ। ਇਸ ਕਰਕੇ ਜਿਹੜਾ ਕੋਈ ਪੰਜਾਬ ਦਾ ਮਾਹੌਲ ਖਰਾਬ ਕਰਦਾ, ਇੱਥੇ ਦੇ ਅਸੀਂ ਵੋਟਰ ਸਿਆਸੀ ਡਰਾਮੇ ਕਰੇ ਉਹਨੇ, ਸਿਆਸੀ ਤਾਂ ਲੋਕਾਂ ਨੇ ਇਹਨਾਂ ਦੀਆਂ ਵੋਟਾਂ ਬਣਾਤੀਆਂ, ਇਹਨਾਂ ਦੇ ਆਧਾਰ ਕਾਰਡ ਬਣਾਤੇ ਤੇ ਇਹਨਾਂ ਨੂੰ ਵੱਡੀ ਗਿਣਤੀ ਦੇ ਵਿੱਚ ਪ੍ਰਵਾਸ ਕਰਤਾ।
ਮੈਂ ਨਾ
ਤੇ ਫਿਰ ਇਹ ਭਈਆਂ ਨੂੰ ਜਦ ਬਾਲ ਠਾਕਰੇ ਨੇ ਭਜਾਇਆ ਉੱਥੋਂ ਸ਼ਿਵ ਸੈਨਾ ਵਾਲਿਆਂ ਨੇ, ਮੈਨੂੰ ਉਹ ਦੱਸੋ, ਉਹਨਾਂ ਨੇ ਨਹੀਂ ਭਜਾਏ? ਬਿਹਾਰ ਵਾਲਿਆਂ ਨੂੰ ਭਜਾਇਆ ਨਹੀਂ, ਉਹਨਾਂ ਨੂੰ ਯੂਪੀ ਵਾਲਿਆਂ ਨੇ ਭਜਾਇਆ ਨਹੀਂ। ਸਿਰਫ ਇੱਥੇ ਉਹੀ ਰਹਿਣਗੇ, ਸਾਡਾ ਹੀ ਰਾਜ ਚੱਲੂਗਾ ਮਰਾਠਿਆਂ ਦਾ। ਉਦੋਂ ਗੱਲ ਨਹੀਂ ਬਣਦੀ ਵੀ ਉਹ ਜਿਹੜੇ ਉੱਥੇ ਦੇ ਲੋਕ ਨੇ ਉਹ ਨਹੀਂ ਹੋਰ ਸੂਬਿਆਂ 'ਚ ਵੱਸਦੇ। ਮਹਾਰਾਸ਼ਟਰ ਵਾਲੇ ਉਹਨਾਂ ਨੇ ਵੀ ਕਹਿਤਾ ਬਾਲ ਠਾਕਰੇ, ਸ਼ਿਵ ਸੈਨਾ ਵਾਲੇ ਵੀ ਸਾਥੋਂ ਬਿਨਾਂ ਇੱਥੇ ਹੋਰ ਕੋਈ ਨਹੀਂ ਹੋ ਸਕਦਾ। ਤੇ ਜਦੋਂ ਪੰਜਾਬ ਦੀ ਗੱਲ ਆਉਂਦੀ ਫਿਰ ਅਸੀਂ ਇੱਧਰਲੇ ਪਾਸੇ ਲੈ ਜਾਂਦੇ ਹਾਂ। ਬਿਲਕੁਲ ਇਹ ਨਹੀਂ, ਜਿਹੜਾ ਪੰਜਾਬ ਆ ਗੁਰਾਂ ਦੇ ਨਾਂ ਤੇ ਵਸਦਾ ਸੀ, ਇੱਥੇ ਕਿਸੇ ਨੂੰ ਗੰਦੀ ਖੇਡ ਜਾਂ ਪੰਜਾਬ ਨੂੰ ਗਦਲਾ ਕਰਨ ਵਾਸਤੇ ਨਹੀਂ ਇਜਾਜ਼ਤ ਦੇਵਾਂਗੇ। ਲੋਕ ਜਾਗੇ ਨੇ ਹੁਣ।
ਪਰ ਲੋਕ ਤਾਂ ਪਹਿਲਾਂ ਵੀ ਜਾਗੇ ਹੋਏ ਸੀ ਨਾ ਕਿ ਜਦ ਇਦਾਂ ਦਾ ਕਾਂਡ ਹੁੰਦਾ ਆਪਣੇ ਬੱਚਿਆਂ ਦੇ ਨਾਲ, ਆਪਣੀ ਧੀਆਂ ਦੇ ਨਾਲ, ਤਦੇ ਹੀ ਲੋਕਾਂ ਨੂੰ ਕਿਉਂ ਸੋਝੀ ਆਉਂਦੀ ਹੈ। ਪਹਿਲਾਂ ਤਾਂ ਉੱਥੋਂ ਕਹਿੰਦੇ ਨੇ ਆਪਣੇ ਪੰਜਾਬੀ ਹੀ ਸੀ ਜਿਹੜੇ ਇੱਥੇ ਕੰਮ ਨਹੀਂ ਕਰਦੇ, ਚਾਹੇ ਵੱਡੇ ਯਾਨੀ ਜ਼ਿਮੀਂਦਾਰਾਂ ਦੀ ਗੱਲ, ਉੱਥੋਂ ਟਰੈਲੀਆਂ ਕਹਿੰਦੇ ਗੱਡੀਆਂ ਭਰ ਭਰ ਕੇ ਯਾਨੀ ਆਉਂਦੀਆਂ ਸੀ, ਜਦ ਤਾਂ ਬੜਾ ਸਾਥ ਦਿੱਤਾ। ਤੇ ਅੱਜ ਉਹੀ ਉਹਨਾਂ ਨੇ ਆ ਕੇ ਉਰੇ ਡੇਰੇ ਜਮਾ ਲਿੱਤੇ, ਕੰਮ ਨਹੀਂ ਕਰਨੇ। ਅੱਜ ਉਹ ਦੇਖ ਲਓ ਕਿ ਅੱਜ ਆਪਣੇ ਪੰਜਾਬ 'ਚ ਹੱਕ ਜਤਾਈ ਫਿਰਦੇ ਨੇ ਉਹ।
ਮੈਂ ਤਾਂ ਉਹੀ ਕਹਿਣਾ ਵੀ ਪਹਿਲਾਂ ਅਸੀਂ ਆਪ ਹੀ ਉਹਨਾਂ ਨੂੰ ਸਿਰ ਤੇ ਚੜਾਇਆ।
ਸਹੀ ਹੈ ਜੀ।
ਠੀਕ ਹੈ ਨਾ? ਹੁਣ ਜਦੋਂ ਸਾਡੇ ਉਹ ਬੱਚਿਆਂ ਨੂੰ ਮਾਰਨ ਲੱਗੇ, ਬੱਚੇ ਬੱਚਿਆਂ ਦਾ ਰੇਪ ਕਰਨ ਲੱਗੇ, ਸਾਡੇ ਇੱਥੇ ਕੁੰਬੜਾ ਨਹੀਂ ਮਾਰਿਆ ਨੌਜਵਾਨ, ਕੀ ਬਣਿਆ ਉਹਦਾ? ਜੇ ਕੋਈ ਪੰਜਾਬੀ ਕੋਈ ਇਹੋ ਜਿਹੀ ਕਾਂਡ ਕਰਦੇ, ਕੋਈ ਹੋਰ ਗੱਲਬਾਤ, ਕਿਸੇ ਨੂੰ ਕੁੱਟਦੇ, ਉਹਦੇ ਉੱਤੇ ਜਿਹਦੀ ਪਰਚਾ ਦਰਜ ਹੋ ਜਾਂਦਾ। ਮਤੇ ਹੀ ਪਾਏ ਨੇ ਪੰਜਾਬ ਦੇ ਵਿੱਚ ਪਿੰਡਾਂ 'ਚ। ਅੱਜ ਇੱਕ ਖਬਰ ਆਈ ਸੀ, ਬਠਿੰਡੇ ਵਾਲੀ ਡੀਸੀ ਆ ਮੈਡਮ, ਉਹਨੇ ਕਹਿਤਾ ਮੈਂ ਸਖਤ ਕਾਰਵਾਈ ਕਰੂੰਗੀ, ਆਹ ਕਰੂੰਗੀ। ਤੂੰ ਕਰ ਲੈ ਜਿਹੜਾ ਕੁਝ ਕਰਨਾ। ਉਹਨਾਂ ਨੇ ਲੋਕਾਂ ਨੇ ਜੇ ਮਤੇ ਪਾਤੇ, ਉਹਨਾਂ ਦੀ ਮਰਜ਼ੀ ਆ। ਕਈ ਬੰਦਿਆਂ ਨੇ ਮਤੇ ਪਾਏ ਨੇ, ਉਹਨੂੰ ਪੁਲਿਸ ਉਹ ਕਰਦੀ ਫਿਰਦੀ ਹੈ ਵੀ ਫੜਾਂਗੇ ਅਸੀਂ, ਫੜ ਕੇ ਪਰਚੇ ਦਰਜ ਕਰਤੇ। ਇਹ ਕਿੱਥੋਂ ਦਾ ਕਾਨੂੰਨ ਆ? ਇਹਦਾ ਮਤਲਬ ਤੁਸੀਂ ਪੰਜਾਬ ਦੇ, ਤੁਹਾਨੂੰ ਲੋਕਾਂ ਨੇ ਬਣਾਇਆ, ਤੁਸੀਂ ਪੰਜਾਬ ਦੇ ਲੋਕਾਂ ਨੂੰ ਹੀ ਮਾਰਨਾ ਚਾਹੁੰਦੇ ਹੋ? ਜਿਹੜੇ ਬੰਦੇ ਸਾਡੇ ਪੰਜਾਬ ਨੂੰ ਮਾਰ ਰਹੇ ਨੇ, ਇੱਥੇ ਭਈਆ ਨੇ ਮੁੰਡਾ ਮਾਰਤਾ ਕੁੰਬੜਾਂ ਦੇ ਵਿੱਚ ਆਂਡੂ ਪਿੰਡ ਤੋਂ ਕੁੜੀਆਂ ਭਜਾ ਕੇ ਲੈ ਗਏ, ਛਰਿਆਂ ਪਿੰਡ ਨੂੰ ਧਮਕੀਆਂ ਦਿੰਦੇ ਨੇ, ਉੱਥੇ ਜਾ ਕੇ ਪੁਲਿਸ ਫੜ ਕੇ ਨਹੀਂ ਲਿਆ ਸਕਦੀ?
ਕੁੰਬੜਾਂ ਦੇ ਵਿੱਚ,
ਜਦੋਂ ਕੋਈ ਪੰਜਾਬੀ ਤੇ ਆਉਂਦੀ ਆ ਤਾਂ ਪੰਜਾਬੀਆਂ ਐਨਕਾਊਂਟਰ ਹੁਣ ਬਣੀਆਂ ਵਾਸਤੇ ਇਹਨਾਂ ਦੇ ਪਿਸਤੌਲ ਠੰਡੇ ਹੋ ਗਏ ਕਿ ਜੰਗ ਲੱਗ ਗਿਆ ਪੁਲਿਸ ਵਾਲਿਆਂ ਦੇ?
ਪਰ ਇਹਦੇ ਵਿੱਚ ਸਿਆਸਤ ਬੰਦਾ ਕੋਈ ਕਿਉਂ ਨਹੀਂ ਬੋਲਦਾ ਹੈਗਾ? ਮੈਂ ਇੱਕ ਲੀਡਰ ਦੇ ਨਾਲ ਗੱਲਬਾਤ ਕੀਤੀ ਫੋਨ ਤੇ, ਮੈਂ ਕਿਹਾ ਜੀ ਆਪਾਂ ਇਸ ਤੇ ਤੁਹਾਡਾ ਇੰਟਰਵਿਊ ਕਰਨਾ, ਉਹ ਕਹਿੰਦੇ ਨਹੀਂ ਸਾਡੇ ਏਰੀਏ 'ਚ ਨਾ ਯਾਨੀ ਇਸ ਚੀਜ਼ ਦੀਆਂ ਵੋਟਾਂ ਬਹੁਤ ਹੈ, ਇਸ ਕਰਕੇ ਮੈਂ ਬੋਲ ਨਹੀਂ ਸਕਦਾ।
ਇਹਨਾਂ ਨੇ ਕਿਉਂ ਬੋਲਣਾ? ਵੋਟਾਂ ਦੇ ਮਾਰਿਆਂ ਨੇ ਤਾਂ ਇਹਨਾਂ ਨੇ ਸਾਡੇ ਪੰਜਾਬ ਦਾ ਬੇੜਾ ਗਰਕ ਕਰਤਾ ਲੀਡਰਾਂ ਨੇ ਤਾਂ। ਜੇ ਵੋਟਾਂ ਦੇ ਚੱਕਰ ਨੇ ਸਾਨੂੰ ਇੱਥੇ ਤੱਕ ਬਿਠਾਤਾ, ਇੱਥੇ ਤੱਕ ਸਾਡੇ ਸਿਰ ਤੇ ਬਹਾਤੇ ਇਹ। ਕੋਈ ਗੱਲ ਨਹੀਂ, ਸਮਾਂ ਆਊਗਾ, 27 ਨੇੜੇ ਹੀ ਆ, ਠਹਿਰੋ ਤੁਸੀਂ, ਸਾਰਾ ਕੁਝ ਹੋਊਗਾ। ਇਹਨਾਂ ਨਾਲ ਜਿਹੜੇ ਵੋਟਾਂ ਦੇ ਕਰਦੇ ਫਿਰਦੇ ਨੇ ਨਾ, ਇਹਨਾਂ ਨਾਲ ਸਾਰਿਆਂ ਨਾਲ ਹਿਸਾਬ ਕਿਤਾਬ ਹੋਊਗਾ। ਲੋਕਾਂ ਨੇ ਕਰਨਾ, ਲੋਕ ਸਭ ਕੁਝ ਦੇਖ ਰਹੇ ਨੇ। ਜੇ ਹੁਣ ਲੋਕਾਂ ਨੂੰ ਤੰਗ ਕਰਨਗੇ, ਸਾਡਾ ਇਹ ਪੰਜਾਬ ਆ, ਸਾਡੀ ਮਰਜ਼ੀ ਹੈ, ਜਿਹਨੂੰ ਮਰਜ਼ੀ ਅਸੀਂ ਉਹ ਰੱਖੀਏ, ਜਿਹਨੂੰ ਨਾ ਰੱਖੀਏ। ਜਿਹੜਾ ਸਾਡੇ ਪੰਜਾਬ ਦੇ ਵਿੱਚ ਗੰਦ ਪਾਊਗਾ, ਮੈਂ ਕਹਿੰਦਾ ਲੀਡਰਾਂ ਨੂੰ ਕਹਿਣਾ ਚਾਹੁੰਦਾ, ਤੁਸੀਂ ਪੰਜਾਬ ਵਾਲਿਆਂ ਨੂੰ ਵੀ, ਸੈਂਟਰ ਸਰਕਾਰ ਵਾਲਿਆਂ ਨੂੰ, ਤੁਹਾਡੇ ਨਾਲ ਕਿਤੇ ਨੇਪਾਲ ਵਾਲੀ ਨਾ ਬਣ ਜੇ। ਨੇਪਾਲ ਦੇ ਵਿੱਚ ਦੇਖ ਲਓ ਕੀ ਹੋ ਗਿਆ, ਜਦੋਂ ਲੋਕਾਂ ਦਾ ਸੈਲਾਬ ਆਉਂਦਾ, ਜਨ ਲੋਕ ਸ਼ਕਤੀ ਇਕੱਠੀ ਹੁੰਦੀ ਹੈ ਨਾ, ਤੁਸੀਂ ਲੋਕਾਂ ਨੇ ਤੁਹਾਨੂੰ ਬਣਾਇਆ, ਤੁਸੀਂ ਉਹਨਾਂ ਦੀਆਂ ਭਾਵਨਾਵਾਂ ਨੂੰ ਦੱਬ ਰਹੇ ਹੋ, ਤੁਸੀਂ ਲੋਕਾਂ ਨੂੰ ਕੁਚਲ ਰਹੇ ਹੋ, ਤੁਸੀਂ ਲੋਕਾਂ ਦੇ ਹੱਕ ਮਾਰ ਰਹੇ ਹੋ। ਸੀਐਮ ਸਾਹਿਬ ਦਾ ਇਹਦਾ ਬਿਆਨ ਆ ਗਿਆ ਵੀ ਮਾੜੀ ਗੱਲ ਹੋਈ। ਸੀਐਮ ਸਾਹਿਬ ਨੇ ਉਹ ਬੱਚੇ ਦੀ ਖਾਤਰ ਦੋ ਸ਼ਬਦ ਬੋਲੇ ਨੇ? ਭਗਵੰਤ ਮਾਨ ਸਾਹਿਬ ਤੋਪੇ ਲੱਗੇ ਤੁਹਾਡੇ ਮੂੰਹ ਨੂੰ, ਉਹਦੇ ਪਰਿਵਾਰ ਬੱਚੇ ਨੂੰ ਕੋਹ ਕੋਹ ਕੇ ਮਾਰਤਾ, ਕਿੰਨੀ ਦਰਿੰਦਗੀ ਨਾਲ ਮਾਰਿਆ, ਤੁਸੀਂ ਉਹਦੇ ਬਾਰੇ ਦੋ ਸ਼ਬਦ ਕਿਉਂ ਨਹੀਂ ਬੋਲੇ? ਕਿਸੇ ਹੋਰ ਐਮਐਲਏ ਵਗੈਰਾ ਨੇ, ਕੋਈ ਹੋਰ ਕਿਸੇ ਨੇ ਬੋਲੇ ਹੋਣ? ਲੋਕਾਂ ਦੇ ਵਿੱਚ ਦਰਦ ਆ, ਇਹਨਾਂ ਨੂੰ ਕੋਈ ਲੀਡਰਾਂ ਨੂੰ ਦਰਦ ਨਹੀਂ ਹੈਗਾ। ਕੋਈ ਗੱਲ ਨਹੀਂ, ਜਿਹੜਾ ਤੁਸੀਂ ਜ਼ਬਰ ਢਾਉਣਾ ਲੋਕਾਂ ਦੇ ਉੱਤੇ ਢਾਹ ਲਓ, ਤੁਹਾਡਾ ਇੱਕ ਸਾਲ ਰਹਿੰਦਾ, ਤੁਹਾਨੂੰ ਕਿਸੇ ਨੇ ਬੀਰਾਂ ਬੱਟੇ ਨਹੀਂ ਫੋੜਨਾ, ਇੱਥੇ ਸੜਕਾਂ ਤੇ ਰੁਲਦੇ ਫਿਰ ਧਰਨੇ ਲਾਉਂਦੇ ਫਿਰੋਗੇ, ਲੋਕ ਤੁਹਾਨੂੰ ਜਵਾਬ ਦੇਣਗੇ ਇਸ ਗੱਲ ਦਾ। 27 ਦੇ ਵਿੱਚ ਇੱਕ ਸਾਲ ਰਹਿੰਦਾ ਤੁਹਾਡਾ
ਜੀ। ਅੱਛਾ,
ਤੁਸੀਂ ਲੋਕਾਂ ਦੇ ਜਿਹੜੇ ਹੱਕ, ਜਿਹੜੇ ਲੋਕਾਂ ਦੇ ਹੱਕ ਨੇ ਨਾ, ਲੋਕਾਂ ਦੀ ਗੱਲ ਕਰੋ, ਲੋਕਾਂ ਦੇ ਆਵਾਮ ਦੀ। ਤੁਸੀਂ ਇਹ ਮਤਾ ਪਾਓ ਵੀ ਇੱਥੇ ਕੋਈ ਜ਼ਮੀਨ ਨਹੀਂ ਖਰੀਦ ਸਕਦਾ ਬਾਹਰਲਾ। ਜੀ। ਇਹ ਮਤਾ ਕਿਉਂ ਨਹੀਂ ਪਾਉਂਦੇ? ਇੱਥੇ ਕਿਸੇ ਦਾ ਆਧਾਰ ਕਾਰਡ ਵੋਟ ਕਾਰਡ ਨਹੀਂ ਬਣ ਸਕਦੀ, ਇਹ ਮਤਾ ਕਿਉਂ ਨਹੀਂ ਪਾਉਂਦੇ? ਜਦੋਂ ਬਾਹਰਲੇ ਸੂਬਿਆਂ ਦੇ ਵਿੱਚ ਪਏ ਨੇ, ਫਿਰ ਇਹਨਾਂ ਦੇ ਹੱਥ ਕਿਉਂ ਕੰਬਦੇ ਨੇ? ਉਸ ਪੰਜਾਬ ਦੇ ਨਹੀਂ, ਦਿੱਲੀ ਤੋਂ ਤੁਰੇ ਹੋਏ ਨੇ, ਦਿੱਲੀ ਤੋਂ ਜੋ ਆਰਡਰ ਆਉਂਦਾ ਇਹਨਾਂ ਨੂੰ ਉਹੀ ਕਰਦੇ ਨੇ। ਇਹਨਾਂ ਦੇ ਵੱਸ ਦਾ ਕੰਮ ਨਹੀਂ ਹੈਗਾ। ਜੇ ਇਹ ਮਤਾ ਪਾ ਦੇਣ, ਇਹਨਾਂ ਨੂੰ ਚੱਕ ਕੱਲ੍ਹ ਨੂੰ ਬਦਲ ਦੇਣਗੇ, ਪਰ ਇਹਨੂੰ ਸੀਐਮ ਨੂੰ ਹੋਰ ਲਾ ਦੇਣਗੇ। ਇਸ ਕਰਕੇ ਸਰਕਾਰ ਆ ਜਿਹੜਾ ਤੁਹਾਨੂੰ ਲੋਕਾਂ ਨੇ 92 ਲੋਕ ਜਿਹੜੇ ਐਮਐਲਏ ਬਣਾਏ ਆ, ਤੁਹਾਡੀ ਸਰਕਾਰ ਬਣਾਈ ਆ, ਲੋਕਾਂ ਦਾ ਜਿਹੜਾ ਹੱਕ ਆ, ਜਿਹੜਾ ਲੋਕਾਂ ਦੀ ਆਵਾਜ਼ ਆ, ਉਹ ਬਣੋ। ਲੋਕਾਂ ਦੇ ਜਿਹੜੇ ਹੱਕ ਤੁਸੀਂ ਦੱਬ ਰਹੇ ਹੋ ਨਾ, ਲੋਕਾਂ ਨੂੰ ਕੁਚਲਣ ਵਾਸਤੇ ਕਾਨੂੰਨ ਲਿਆ ਰਹੇ ਹੋ, ਇਹ ਨਹੀਂ ਹੋਣਾ ਚਾਹੀਦਾ। ਲੋਕਾਂ ਦਾ ਸਾਥ ਦਿਓ। ਲੋਕਾਂ ਨੇ ਤੁਹਾਨੂੰ ਬਣਾਇਆ, ਵੋਟਾਂ ਪਾ ਕੇ ਇਸੇ ਖਾਤਰ ਬਦਲਾਅ ਲਿਆਂਦਾ ਸੀ ਵੀ ਚੰਗੇ ਕੰਮ ਹੋਣਗੇ, ਜਿਹੜੇ ਸਾਡੇ ਕੰਮ ਨਹੀਂ ਹੋਏ ਉਹ ਹੋਣਗੇ, ਪਰ ਤੁਸੀਂ ਲੋਕਾਂ ਨੂੰ ਦੱਬਣ ਲੱਗੇ ਹੋਏ ਹੋ।
ਗੱਲ ਸਹੀ ਹੈ ਬਾਬਾ ਜੀ। ਅੱਛਾ, ਜਾਂਦੇ ਜਾਂਦੇ ਲਾਸਟ ਸਵਾਲ ਲੇਵਾਂਗਾ, ਕਿਸ ਤਰ੍ਹਾਂ ਤੁਸੀਂ ਉਹਨਾਂ ਪੰਜਾਬੀਆਂ ਨੂੰ ਹੁਣ ਕੋਈ ਮੈਸੇਜ ਦੇਣਾ ਚਾਹੋਗੇ ਜਿਹੜੇ ਅੱਜ ਤਾਂ ਮੱਥੇ ਤੇ ਹੱਥ ਮਾਰ-ਮਾਰ ਕੇ ਰੋ ਰਹੇ ਨੇ, ਆ ਰਹੀ ਗੱਲਾਂ ਕਰਦੇ ਨੇ ਕਿ ਇਨਸਾਫ ਮਿਲੇ, ਕਿਉਂਕਿ ਜੋ ਵੀ ਚੱਲ ਰਿਹਾ, ਕਿਉਂਕਿ ਬਹੁਤ ਸਾਰੇ ਇਦਾਂ ਦੇ ਕੇਸ ਆ ਚੁੱਕੇ ਨੇ ਅੱਜ ਪੰਜਾਬ ਦੇ ਵਿੱਚ, ਜਿਹੜਾ ਬੱਚਿਆਂ ਦੇ ਨਾਲ ਕਤਲ ਕੇਸ ਹੋਏ ਨੇ, ਜਿਹੜੇ ਪ੍ਰਵਾਸੀਆਂ ਦੇ ਨੇ ਕੀਤੇ ਨੇ, ਤੇ ਤੁਹਾਨੂੰ ਕੀ ਲੱਗਦਾ ਹੈ ਕਿ ਉਹਨਾਂ ਨੂੰ ਕੋਈ ਮੈਸੇਜ ਦੇਣਾ ਚਾਹੋਗੇ ਕਿ ਹੁਣ ਸੁਧਰ ਜਾਓ, ਕਿਉਂਕਿ ਪਹਿਲਾਂ ਜੋ ਹੋਇਆ, ਕਿਉਂਕਿ ਅੱਜ ਪੰਜਾਬੀ ਆਪਣੇ ਹੁਣ ਸੜਕਾਂ ਤੇ ਉਤਰੇ ਨੇ, ਜੇ ਇਹਨਾਂ ਚੀਜ਼ਾਂ ਨੂੰ ਪਹਿਲਾਂ ਹੀ ਕੰਟਰੋਲ ਕੀਤਾ ਜਾਂਦਾ, ਹੁਣ ਪੰਜਾਬੀਆਂ ਨੂੰ ਕੋਈ ਮੈਸੇਜ ਦੇਵੋਗੇ?
ਮੈਂ ਸਾਰਿਆਂ ਨੂੰ ਕਹਿਣਾ, ਇੱਕ ਲਾਮਬੰਦ ਹੋ ਜਾਓ। ਜਿੰਨਾ ਚਿਰ ਅਸੀਂ ਇਕੱਠੇ ਨਹੀਂ ਹੁੰਦੇ, ਓਨਾ ਚਿਰ ਇਹ ਕੁਝ ਨਹੀਂ ਬਣਦਾ ਸਾਡਾ। ਜੇ ਪੰਜਾਬ ਦੀ ਜਨਤਾ ਨੂੰ ਡੰਡੇ ਮਾਰਨਗੇ ਜਾਂ ਪਰਚੇ ਦਰਜ ਕਰਨਗੇ, ਸਰਕਾਰ ਨੂੰ ਵੀ ਕਹਿਣਾ ਚਾਹੁੰਦਾ, ਪੁਲਿਸ ਪ੍ਰਸ਼ਾਸਨ ਨੂੰ ਵੀ ਕਹਿਣਾ ਚਾਹੁੰਦਾ, ਬਹੁਤ ਸਾਰੇ ਸਾਡੇ ਵੀਰ ਨੇ ਜਿਹੜੇ ਬਹੁਤ ਵਧੀਆ ਕੰਮ ਕਰਦੇ ਨੇ ਪੁਲਿਸ ਦੇ ਵਿੱਚ, ਪਰ ਕਈਆਂ ਦੇ ਵਿੱਚ ਕੇਪੀਐਸ ਗਿੱਲ ਵਾਲੀ ਰੂਹ ਆਈ ਹੋਈ ਆ, ਜਿਹੜਾ ਲੋਕਾਂ ਨੂੰ ਕੁਚਲਦੇ ਨੇ, ਲੋਕਾਂ ਦਾ ਬੁਰਾ ਕਰਦੇ ਨੇ। ਤੁਸੀਂ ਜਿਹੜੇ ਸਹੀ ਕੰਮ ਨੇ ਇਮਾਨਦਾਰੀ ਨਾਲ ਕਰੋ। ਜੇ ਤੁਹਾਨੂੰ ਸਤਿਗੁਰਾਂ ਨੇ ਕੁਰਸੀ ਦੇਤੀ ਨਾ, ਤਾਕਤ ਦੇਤੀ, ਲੋਕਾਂ ਦਾ ਭਲਾ ਸੋਚੋ। ਇਹ ਪੰਜਾਬ ਆ, ਤੁਸੀਂ ਪੰਜਾਬ ਦਾ ਖਾਂਦੇ ਹੋ, ਤੁਸੀਂ ਪੰਜਾਬ ਦਾ ਪਹਿਨਦੇ ਹੋ, ਪੰਜਾਬ ਵਿੱਚ ਰਹਿੰਦੇ ਹੋ, ਪੰਜਾਬ ਦੀ ਗੱਲ ਨਹੀਂ ਕਰਦੇ, ਪੰਜਾਬ ਨੂੰ ਤੁਸੀਂ ਮਾਰਨ ਤੇ ਤੁਲੇ ਹੋਏ ਹੋ। ਤੇ ਮੈਂ ਸਾਰੇ ਪੰਜਾਬ ਵਾਸੀਆਂ ਨੂੰ, ਕੋਈ ਵੀ ਆ, ਚਾਹੇ ਉਹ ਹਿੰਦੂ ਵੀਰ ਆ, ਉਹ ਵੀ ਸਾਡਾ ਜਿਹੜਾ ਪੰਜਾਬ ਦਾ ਵਾਸੀ ਆ, ਚਾਹੇ ਮੁਸਲਮਾਨ ਆ, ਚਾਹੇ ਈਸਾਈ ਆ, ਚਾਹੇ ਕੋਈ ਵੀ ਆ, ਜਿਹੜਾ ਪੰਜਾਬ ਦਾ ਜੰਮਿਆ ਜਾਇਆ, ਅਸੀਂ ਉਹਨੂੰ ਕਹਿਣਾ ਚਾਹੁੰਦਾ, ਪੰਜਾਬ ਦੇ ਹੱਕਾਂ ਵਾਸਤੇ ਬੋਲੋ। ਪੰਜਾਬ ਦੇ ਹੱਕਾਂ ਨੂੰ ਦਬਾਇਆ ਜਾ ਰਿਹਾ ਤੇ ਸਾਨੂੰ ਤਾਂ ਮਾਰਨ ਵਾਸਤੇ ਸਾਰਾ ਕੁਝ ਕਰਿਆ ਜਾ ਰਿਹਾ। ਤੇ ਹੁਣ ਤੁਸੀਂ ਇਹਨਾਂ ਦੀ, ਜਿਹੜੇ ਲੀਡਰ ਨੇ ਇਹਨਾਂ ਦੀ ਤੁਸੀਂ ਵੀਡੀਓ ਸੁਣੀ ਨਹੀਂ, ਕਿਵੇਂ ਵਾਇਰਲ ਹੋ ਰਹੀ ਆ ਵੀ ਨਾ ਰਹੂਗਾ ਬਾਂਸ, ਨਾ ਵੱਜੂਗੀ ਬੰਸਰੀ, ਛੱਡ ਦੋ ਫਲੱਡ। ਜਾਣ ਬੁੱਝ ਕੇ ਸਾਨੂੰ ਮਾਰਤਾ, ਪਰ ਅਸੀਂ ਦਬਣ ਵਾਲੇ ਨਹੀਂ ਹੈਗੇ। ਅਸੀਂ ਤਾਂ ਜਿਉਂ-ਜਿਉਂ ਤੁਸੀਂ ਦੱਬੋਗੇ, ਤਿਉਂ-ਤਿਉਂ ਉੱਪਰ ਉੱਠਾਂਗੇ, ਪੰਜਾਬ ਤਿਉਂ-ਤਿਉਂ ਵਧੂਗਾ। ਮੰਨੂ ਸਾਡੀ ਦਾਤਰੀ, ਅਸੀਂ ਮੰਨੂ ਦੇ ਸਿਓ, ਜਿਉਂ-ਜਿਉਂ ਮੰਨੂ ਵੱਢਦਾ ਅਸੀਂ ਦੂਣ ਸਬਾਏ ਹੋਏ। ਤੁਸੀਂ ਪਾਣੀ ਛੱਡ ਕੇ ਦੇਖ ਲਿਆ, ਹਜੇ ਵੀ ਛੱਡੀ ਜਾਂਦੇ ਨੇ। ਇਹ ਦਬਣ ਵਾਲਾ ਨਹੀਂ ਪੰਜਾਬ, ਚੀਕਾਂ ਕਢਾ ਦਿਆਂਗੇ ਸਾਰਿਆਂ ਦੀਆਂ। ਕੋਈ ਹੋਵੇ, ਜਿਸਕਾ ਸਾਹਿਬ ਡਾਢਾ ਹੋਏ, ਤਿਸ ਕੋ ਮਾਰ ਨਾ ਸਕੇ ਕੋਈ। ਸਾਡਾ ਗੁਰੂ ਸਮਰੱਥ ਆ, ਸਾਨੂੰ ਸਤਿਗੁਰਾਂ ਤੇ ਭਰੋਸਾ। ਜਿਹੜਾ ਕੋਈ ਜ਼ੁਲਮ ਕੀਤਾ ਜਿਹਨੇ ਕਿਸੇ ਨੇ, ਕਿਸੇ ਰੂਪ ਦੇ ਵਿੱਚ ਵੀ ਪੰਜਾਬ ਦੇ ਉੱਤੇ ਉਹਦਾ ਨਾਮੋ ਨਿਸ਼ਾਨ ਨਹੀਂ ਰਿਹਾ। ਪੰਜਾਬ ਸਦਾ ਹੀ ਚੜ੍ਹਦੀ ਕਲਾ ਦੇ ਵਿੱਚ ਰਿਹਾ ਤੇ ਪੰਜਾਬ ਸਾਰੇ ਭਾਰਤ ਨੂੰ ਕੀ ਵਰਲਡ ਦੇ ਵਿੱਚ ਲੰਗਰ ਚਲਾਉਣਾ, ਸਰਬੱਤ ਦਾ ਭਲਾ ਮੰਗਣ ਵਾਲੀ ਕੌਮ ਆ। ਅਸੀਂ ਸਰਬੱਤ ਦਾ ਭਲਾ ਮੰਗਦੇ ਆ, ਪਰ ਜਿਹੜੇ ਦੁਸ਼ਟ ਨੇ ਉਹਨਾਂ ਨੂੰ ਬਖਸ਼ਦੇ ਨਹੀਂ ਹੈਗੇ। ਇਸ ਕਰਕੇ ਮੈਂ ਸਾਰਿਆਂ ਨੂੰ ਬੇਨਤੀ ਕਰਨਾ ਚਾਹੁੰਦਾ, ਜਿੱਥੇ ਕਿਤੇ ਜ਼ੁਲਮ ਹੁੰਦਾ, ਸਰਕਾਰ ਢਾਉਂਦੀ ਆ, ਪ੍ਰਸ਼ਾਸਨ ਢਾਉਂਦਾ, ਤੁਸੀਂ ਸਾਰੇ ਇਕੱਠੇ ਹੋਵੋ। ਜੇ ਤੁਸੀਂ ਹੁਣ ਦਬ ਗਏ, ਫੇਰ ਹਮੇਸ਼ਾ ਤੁਹਾਡੇ ਉੱਤੇ ਜਿਹੜੀ ਸਰਕਾਰ ਤਸ਼ੱਦਦ ਕਰਦੀ ਰਹੂਗੀ, ਤੁਹਾਨੂੰ ਤੁਹਾਡੇ ਹੱਕ ਨਹੀਂ ਮਿਲਣਗੇ। ਸਾਨੂੰ ਸਾਡੇ ਹੱਕ ਦਿਓ, ਜਿਹੜੇ ਪੰਜਾਬ ਦੇ ਹੱਕ ਨੇ ਉਹ ਸਾਨੂੰ ਮਿਲਣੇ ਚਾਹੀਦੇ ਨੇ। ਹੋਰ ਅਸੀਂ ਕਿਸੇ ਤੋਂ ਕੁਝ ਨਹੀਂ ਮੰਗਦੇ, ਅਸੀਂ ਆਪਦੇ ਹੱਕ ਮੰਗਦੇ ਹਾਂ।
ਸੋ ਧੰਨਵਾਦ, ਤੁਸੀਂ ਬਾਬਾ ਜੀ ਆਪਦਾ ਕੀਮਤੀ ਸਮਾਂ ਦਿੱਤਾ। ਸੋ ਇਹ ਸੀ ਜੀ ਆਪਣੇ ਨਾਲ ਬਾਬਾ ਜੀ ਰਾਜਾ ਰਾਜ ਸਿੰਘ ਜੀ, ਜਿਨ੍ਹਾਂ ਨਾਲ ਤਮਾਮ ਗੱਲਾਂ ਬਾਤਾਂ ਕੀਤੀਆਂ ਪੰਜਾਬ ਦੇ ਮਸਲਿਆਂ ਨੂੰ ਲੈ ਕੇ। ਸੋ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਸ ਦੇ ਬਾਰੇ, ਆਪਦੇ ਕਮੈਂਟ ਕਰਕੇ ਵਿਚਾਰ ਜ਼ਰੂਰ ਸਾਂਝੇ ਕਰੋ। ਸੋ ਜਿਨ੍ਹਾਂ ਨੇ lok chetna tv ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰ ਲਓ। ਮਿਲਾਂਗੇ ਅਗਲੀ ਵੀਡੀਓ ਦੇ ਵਿੱਚ, ਦਿਓ ਇਜਾਜ਼ਤ। ਮੇਰੇ ਸਹਿਯੋਗੀ ਗੁਰਪ੍ਰੀਤ ਥੂਆ ਦੇ ਨਾਲ ਸੋਨੂ ਜਾਸਲਾ ਦੀ ਰਿਪੋਰਟ, ਮੋਹਾਲੀ।